ਦੱਸ ਦਈਏ ਕਿ ਲਗਾਤਾਰ ਜੇ ਗੱਲ ਕਰੀਏ ਮਾਈਨਿੰਗ ਦੀ, ਤਾਂ ਮਾਈਨਿੰਗ ਦੇ ਉੱਪਰ ਜਿਹੜਾ ਆ ਸ- ਆਪਣੇ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਇੱਕ ਮੋਰਚਾ ਖੋਲ੍ਹਿਆ ਹੋਇਆ ਹੈ। ਲਗਾਤਾਰ ਉਹ ਨਜਾਇਜ਼ ਮਾਈਨਿੰਗ ਦੇ ਖਿਲਾਫ ਜਿਹੜੇ ਬੋਲਦੇ ਨਜ਼ਰ ਆ ਰਹੇ ਹਨ। ਅੱਜ ਵੀ ਤੁਹਾਨੂੰ ਮੈਂ ਇੱਕ ਮਸਲਾ ਦਿਖਾ ਦਈਏ ਵੀ ਕੱਲ੍ਹ ਇੱਕ ਖਬਰ ਤੁਹਾਨੂੰ ਦਿਖਾਈ ਸੀ ਜੋ ਝਗੜੇ ਨੂੰ ਲੈ ਕੇ ਵਿੱਚ ਸਾਬਕਾ ਵਿਧਾਇਕ ਜਿਹੜੇ ਰਾਜੀ ਵੇਲੀ ਦੇ ਵਿੱਚ ਪਹੁੰਚੇ ਜੀ, ਖੁਆੜੇ ਦੇ ਵਿੱਚ ਪਹੁੰਚੇ ਸੀ। ਉਸ ਤੋਂ ਇਲਾਵਾ ਜੇ ਗੱਲ ਕਰੀਏ ਹੁਣ ਜਿਹੜਾ ਆ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਜਿਹੜਾ ਆ ਭਾਰੀ ਇਕੱਠ ਦੇ ਨਾਲ ਜਿਹੜਾ ਆ ਤਾਰਾਗੜ੍ਹ ਥਾਣੇ ਦੇ ਬਾਹਰ ਜਿਹੜਾ ਧਰਨਾ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਵੀ ਧਰਨੇ ਜਿਹੜੀ ਆ ਕਾਫੀ ਤਾਦਾਦ ਦੇ ਵਿੱਚ ਜਿਹੜੇ ਆ ਲੋਕ ਇਕੱਠੇ ਹੋ ਕੇ ਜਿਹੜਾ ਧਰਨਾ ਦਿੰਦੇ ਹੋਏ ਨਜ਼ਰ ਆ ਰਹੇ ਹਨ। ਦੱਸ ਦਈਏ ਕਿ ਇਸ ਦੇ ਨਾਲ ਤੁਹਾਨੂੰ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ ਜਿਹੜਾ ਜਿਸ ਦੇ ਕਾਰਨ ਜਿਹੜੀ ਇੱਕ ਲੜਾਈ ਹੋਈ ਹੈ, ਤੇ ਲੜਾਈ ਦੇ ਕਾਰਨ ਜਿਹੜਾ ਇੱਥੇ ਗੱਲ ਕਰੀਏ ਤੇ ਅ, ਡਿਪਟੀ ਜਿਹੜੇ ਸੁਖਜਿੰਦਰ ਸਿੰਘ ਥਾਪੜ ਸਨ, ਉਹ ਇੱਥੇ ਮੌਕੇ ਤੇ ਪਹੁੰਚੇ ਹਨ ਤੇ ਉਹਨਾਂ ਵੱਲੋਂ ਜਿਹੜਾ ਇਹਨਾਂ ਨੂੰ ਆਸ਼ਵਾਸਨ ਦੇ ਕੇ ਜਿਹੜਾ ਆ ਇਸ ਸਮੇਂ ਪਰਚੇ ਨੂੰ ਅ, ਲੈ ਕੇ ਜਿਹੜਾ ਹੈ ਉਹਨਾਂ ਵੱਲੋਂ ਦਰਜ ਕੀਤਾ ਜਾ ਰਿਹਾ ਹੈ। ਸੁਣਾਉਂਦੇ ਹਾਂ ਤੁਹਾਨੂੰ ਜਿਹੜੀ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਸਾਡੀ ਗੱਲਬਾਤ ਹੋਈ ਹੈ ਤੇ ਉੱਥੇ ਹੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਤੇ ਉੱਥੇ ਹੀ ਡਿਪਟੀ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab JK news.
ਇਹ ਅੱਜ ਜੋ ਹੋਇਆ।
ਹੈਰਾਨਗੀ ਦੀ ਗੱਲ ਹੈ ਕਿ ਜਿਹੜੀ ਆਕਸ਼ਨ ਹੋਈ ਦੀ ਹੈ, ਉਹ ਕਮਾਦ ਹੀ ਪੁੱਟ ਪੁੱਟ ਕੇ ਪਰੇ ਕਰੀ ਜਾ ਰਹੇ ਹੋ ਤੇ ਚਾਰ ਚਾਰ ਫੁੱਟ ਤੁਸੀਂ ਮਿੱਟੀ ਪੁੱਟ ਕੇ ਪਰੇ ਕਰਕੇ ਉਹਦੇ ਥੱਲੋਂ ਦੀ ਵੀਹ ਵੀਹ ਤੀਹ ਤੀਹ ਫੁੱਟ ਦੀ ਰੇਤਾ ਕੱਢਣ ਡਏ ਹੋ। ਮੈਂ ਫਿਰ ਚੁੱਪ ਰਿਹਾ। ਚਲੋ ਮੈਂ ਕੋਈ ਬਾਹਰੋਂ ਡਿਪਾਰਟਮੈਂਟ ਸੱਦੀ, ਸੱਦ ਕੇ ਸਾਰਾ ਚੈੱਕ ਕਰਾਇਆ, ਜਿੱਥੋਂ ਮਾਈਨਿੰਗ ਕਰ ਰਹੇ ਉੱਥੇ ਆਕਸ਼ਨ ਹੀ ਨਹੀਂ ਹੋਈ ਦੀ। ਉਹਦੇ ਤੋਂ ਬਾਅਦ ਮੈਂ ਫੇਰ ਦੁਬਾਰਾ ਮੈਨੂੰ ਕਹਿਣ ਲੱਗੇ ਵੀ ਇੱਥੇ ਰੱਜੀ ਵੇਲੀ ਜਿਹੜੀ ਹੈ ਨਾ, ਇਹ ਮਾਈਨਿੰਗ ਹੋ ਰਹੀ ਹੈ। ਮੈਂ ਕੱਲ੍ਹ ਇੱਥੇ ਆਇਆ, ਬੰਦੇ ਮੈਨੂੰ ਮਿਲੇ ਆ, ਰੂਪ ਸਿੰਘ ਵੀ ਮੈਨੂੰ ਉੱਥੇ ਮਿਲਿਆ, ਰੂਪ ਸਿੰਘ ਦਾ ਭਤੀਜਾ ਵੀ ਮਿਲਿਆ, ਹੋਰ ਵੀ ਮੇਰੇ ਨਾਲ ਅ, ਕਾਫੀ ਬੰਦੇ ਕਿਸਾਨ ਸੀ। ਮੈਂ ਤੁਰ ਕੇ ਮੇਰੇ ਖਿਆਲ ਦੋ ਕਿਲੋਮੀਟਰ ਥੱਲੇ ਆਇਆ, ਜਿੱਥੇ ਧੱਕੇ ਨਾਲ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ। ਔਰ ਮਾਈਨਿੰਗ ਕਦੋਂ ਕਰਦੇ ਆ? ਰਾਤ ਨੂੰ ਕਰਦੇ ਆ। ਔਰ ਉਹ ਰੂਪ ਸਿੰਘ ਮੈਨੂੰ ਕਹਿੰਦਾ ਵੀ ਭਾ ਮੈਂ ਬਹੁਤ ਦੁਖੀ ਹਾਂ, ਮੇਰੀ ਜ਼ਮੀਨ ਲ- ਲੱਤੜ ਦਿੱਤੀ ਹੈ, ਕੋਈ ਕਾਗਜ਼ਾਂ 'ਚ ਰਾਹ ਨਹੀਂ ਹੈਗਾ। ਜੰਗਲਾਤ ਜਿਹੜੀ ਹੈ, ਜਿਹੜੀ ਸਾਡੀ ਵਰਲਡ ਸੈਂਚੁਰੀ ਉੱਥੇ ਚਾਰ ਸੌ ਪੈਂਹਠ ਏਕੜ ਦੇ ਵਿੱਚ ਹੈ, ਉਹ ਵੀਹ ਫੁੱਟ ਵੀ ਨਹੀਂ ਹੈਗੀ ਜਿੱਥੇ ਉਹਦੀ ਮਾਈਨਿੰਗ ਹੋਣ ਡਈ ਹੈ। ਕਿਤੇ ਕਿਤੇ ਪੰਜਾਹ ਮੀਟਰ ਹੈ, ਕਿਤੇ ਕਿਤੇ ਵੀਹ ਮੀਟਰ ਹੈ, ਕਿਤੇ ਕਿਤੇ ਡੇਢ ਸੌ ਮੀਟਰ ਹੈ। ਧੱਕੇ ਨਾਲ ਦੇ ਜਿਹੜੀ ਹੈ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਤੇ ਉਹ ਕਹਿੰਦੇ ਵੀ ਅੱਜ ਅਸੀਂ ਰਾਤ ਨੂੰ ਕਿਸਾਨ ਇਕੱਠੇ ਹੋ ਕੇ ਇੱਥੇ ਬਹਿ ਜਾਣਾ ਸੀ, ਅਸੀਂ ਲੰਘਣ ਨਹੀਂ ਦੇਣਾ ਕਿਸੇ ਨੂੰ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਤੁਸੀਂ ਨਜਾਇਜ਼ ਹੁੰਦਾ ਮੈਂ ਤੁਹਾਡੇ ਨਾਲ ਖੜ੍ਹਾ, ਬਿਲ ਬਿਲਕੁਲ ਵੀ ਤੁਸੀਂ ਘਬਰਾਉਣਾ ਨਹੀਂ, ਜਿਹੜੇ ਵੀ ਉਹ ਨਜਾਇਜ਼ ਕਰਦੇ ਆ ਤੁਹਾਡੇ ਨਾਲ ਤੇ ਮੈਂ ਆ ਜਾਵਾਂਗਾ। ਚਲੋ ਰਾਤ ਉਹ ਬੈਠੇ, ਇਹੋ ਹੀ ਪੁਲਿਸ ਤਾਰਾਗੜ੍ਹ ਵਾਲੀ, ਇਹਨਾਂ ਦਾ ਬਲਕਾਰ ਸਿੰਘ ਕੋਈ ਸਬ ਇੰਸਪੈਕਟਰ ਹੈ, ਉਹ ਨਾਲ ਗਿਆ। ਇਹਨਾਂ ਕਿਹਾ ਵੀ ਸਾਡੀ ਜਿਹੜੀ ਹੈ ਬਲੈਰੋ ਖਰਾਬ ਹੋ ਗਈ ਹੈ। ਉਹਨਾਂ ਜਗੀਰਾ ਉੱਥੇ ਜਿਹੜਾ ਮਾਈਨਿੰਗ ਮਾਫੀਆ ਉਹਨਾਂ ਦਾ ਕਰਿੰਦਾ, ਉਹ ਦੋ ਉਹਦੇ ਮੁੰਡੇ ਤੇ ਇੱਕ ਆਪ ਜਗੀਰਾ ਤੇ ਪੱਚੀ ਤੀਹ ਬੰਦੇ ਹੋਰ, ਮੈਨੂੰ ਨਾਂ ਦਾ ਨਹੀਂ ਪਤਾ, ਜਿਹੜੇ ਲੈ ਗਏ ਆ। ਉਹ ਜਿਹੜੀ ਵੀਡੀਓ ਆਈ, ਉਹਦੇ ਵਿੱਚ ਦੇਖਦੇ ਪਏ ਆ ਪੁਲਿਸ ਦੇ ਸਾਹਮਣੇ ਉਹ ਮਾਰ ਰਹੇ ਆ ਉਹਨਾਂ ਨੂੰ, ਔਰ ਰੂਪ ਸਿੰਘ ਦੀਆਂ ਦੋਨੇ ਗੋਡੇ ਦੀਆਂ ਚੱਪੜੀਆਂ ਵੱਢ ਦਿੱਤੀਆਂ ਗਈਆਂ ਔਰ ਗੋਡੇ ਥੱਲੋਂ ਜਿਹੜੇ ਆ ਪਿੰਨੀਆਂ ਵੱਢ ਦਿੱਤੀਆਂ ਗਈਆਂ। ਔਰ ਪੁਲਿਸ ਦੀ ਮੌਜੂਦਗੀ 'ਚ ਜਿੱਥੇ ਪੁਲਿਸ ਵਾਲਾ ਇਹ ਗੱਲ ਕਹਿ ਰਿਹਾ ਵੀ ਯਾਰ, ਤੁਸੀਂ ਜੇ ਲੜਨਾ ਹਟਣਾ ਨਹੀਂ ਤੇ ਮੈਂ ਚੱਲਿਆ। ਤੇ ਮੈਂ ਤੁਹਾਡੇ ਸਮਾਜ ਨਾਲ ਪੁੱਛਣਾ ਚਾਹੁੰਦਾ ਵੀ ਜੇ ਤੇਰੀ ਜ਼ਮੀਰ ਹੈ ਤੇ ਤੂੰ ਲੈਣ ਕੀ ਗਿਆ ਵੀ ਉੱਥੇ? ਤੂੰ ਬੰਦੇ ਮਰਾਉਣ ਵਾਸਤੇ ਗਿਆ? ਸੋ ਮੇਰੇ ਕਹਿਣ ਦਾ ਭਾਵ ਹੈ, ਅੱਜ ਅਸੀਂ ਇਸ ਕਰਕੇ ਧਰਨਾ ਲਾਇਆ। ਸਾਡੇ ਵੱਡੇ ਭਰਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਜਿਹੜੇ ਆਪੋਜੀਸ਼ਨ ਦੇ ਲੀਡਰ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨਾਲ ਵੀ ਗੱਲ ਹੋ ਗਈ ਹੈ। ਉਹਨਾਂ ਐਸਐਸਪੀ ਪਠਾਨਕੋਟ ਨਾਲ ਗੱਲ ਕੀਤੀ ਹੈ। ਹੁਣ ਇੱਥੇ ਡੀਐਸਪੀ ਆਇਆ, ਇਹੋ ਐਸਐਚਓ ਆਇਆ, ਇਹ ਉਲਟਾ ਸਾਨੂੰ ਧਮਕਾ ਰਿਹਾ ਸੀ ਔਰ ਮੇਰਾ ਮਾਈਕ ਫੜ ਕੇ ਮਾਈਕ ਤੋੜ ਦਿੱਤਾ। ਮੈਨੂੰ ਉਹ ਫੋਟੋ ਦੱਸ ਰਿਹਾ ਵੀ ਤੁਸੀਂ ਉਸਕਾ ਰਹੇ ਹੋ। ਮੈਂ ਇਸ ਡੀਐਸਪੀ ਨੂੰ ਪੁੱਛਣਾ ਚਾਹੁੰਦਾ ਵੀ ਮੈਂ ਉਸਕਾਏ ਕਰਦਾ ਤੇ ਤੁਸੀਂ ਕੀ ਕਰ ਰਹੇ ਹੋ? ਵੀ ਤੁਹਾਡੇ ਸਾਹਮਣੇ, ਤੁਹਾਡੀ ਪੁਲਿਸ ਦੇ ਸਾਹਮਣੇ ਬੰਦੇ ਦਾ ਕਤਲ ਹੋਣ ਤੋਂ ਬਚ ਗਿਆ, ਜਿਹਦੀਆਂ ਗੋਡੇ ਪਿੰਨੀਆਂ ਸਾਰੀਆਂ ਵੱਢ ਦਿੱਤੀਆਂ ਗਈਆਂ, ਤੇ ਮੈਂ ਉਸਕਾਏ ਕਰਦਾ, ਤੁਸੀਂ ਕੀ ਕਰਦੇ, ਤੁਹਾਡੀ ਪੁਲਿਸ ਕੀ ਕਰਦੀ ਪਈ ਹੈ? ਮੈਂ ਉਹਨੂੰ ਕਿਹਾ ਵੀ ਮੈਂ ਡਰਨ ਵਾਲਾ ਨਹੀਂ। ਮੈਂ ਉਹਨੂੰ ਇਹ ਪੁੱਛਣਾ ਚਾਹੁੰਦਾ ਕਿ ਤੂੰ ਇਸੇ ਹਲਕੇ ਦਾ ਰੂਰਲ ਦਾ ਡੀਐਸਪੀ ਔਰ ਸਰਪੰਚਾਂ ਦੇ ਇਲੈਕਸ਼ਨ ਹੋਏ, ਉਹਦੇ ਵਿੱਚ ਸੀ ਤੂੰ, ਔਰ ਨਾਲ ਹੋ ਕੇ ਤੂੰ ਸਰਪੰਚਾਂ ਦੇ ਇਲੈਕਸ਼ਨ ਕਰਾਏ, ਧੱਕੇ ਵੀ ਕਰਾਏ। ਇਹਨਾਂ ਨੂੰ ਸਮਝ ਨਹੀਂ ਲੱਗ ਰਹੀ ਵੀ ਅਸੀਂ ਮੁਲਾਜ਼ਮ ਹੈ ਜਿਹੜੇ ਸਰਕਾਰ ਦੇ ਮੁਲਾਜ਼ਮ ਹੈ ਔਰ ਜਨਤਾ ਦੇ ਪੈਸੇ ਖਜ਼ਾਨੇ 'ਚ ਇਕੱਠੇ ਕੀਤੇ ਹੁੰਦੇ ਆ, ਉਹ ਖਜ਼ਾਨੇ ਨਾਲ ਤੁਹਾਨੂੰ ਤਨਖਾਹ ਮਿਲਦੀ ਹੈ ਤੇ ਤੁਸੀਂ ਉਹ ਤਨਖਾਹ ਨੂੰ ਮਿਸਯੂਜ਼ ਕਰਦੇ ਪਏ ਹੋ।
ਅੱਜ ਧਰਨੇ ਦੀ ਮੁੱਖ ਮੰਗ ਕੀ ਹੈ ਤੁਹਾਡੀ?
ਮੇਰੀ ਮੁੱਖ ਮੰਗ ਇਹ ਹੈ ਕਿ ਇਹ ਜਿਹੜੀ ਬਣਦੀ ਕਾਰਵਾਈ ਕੀਤੀ ਜਾਏ ਔਰ ਜਿਹੜੇ ਪੁਲਿਸ ਮੁਲਾਜ਼ਮ ਦੇ ਸਾਹਮਣੇ ਉਹਨੂੰ ਵੱਢਿਆ ਗਿਆ, ਉਸ ਪੁਲਿਸ ਮੁਲਾਜ਼ਮ ਜਿਹੜਾ ਉਹਨੂੰ ਸਸਪੈਂਡ ਕੀਤਾ ਜਾਏ। ਮੇਰੀ ਮੰਗ ਇਹ ਹੈ।
ਜੇਕਰ ਨਹੀਂ ਹੁੰਦਾ ਇੱਦਾਂ ਤੇ?
ਜੇ ਨਹੀਂ ਹੁੰਦਾ ਤੇ ਜੰਗੀ ਪੱਧਰ ਦੇ ਉੱਤੇ ਨੈਸ਼ਨਲ ਹਾਈਵੇ ਦੇ ਉੱਤੇ ਸਾਰੇ ਕਿਸਾਨ ਇਕੱਠੇ ਹੋਣਗੇ, ਮੇਰੇ ਹਲਕੇ ਦੇ ਬੰਦੇ ਇਕੱਠੇ ਹੋਣਗੇ, ਨੈਸ਼ਨਲ ਹਾਈਵੇ ਜਿਹੜਾ ਜਾਮ ਕੀਤਾ ਜਾਏਗਾ। ਔਰ ਦੋ ਚਾਰ ਦਿਨ ਦੇ ਵਿੱਚ ਵਿੱਚ ਇਹ ਐਕਸ਼ਨ ਨਹੀਂ ਲੈਣਗੇ, ਹਾਈ ਕੋਰਟ ਦੇ ਵਿੱਚ ਜਾ ਕੇ ਦਰਵਾਜ਼ਾ ਖਟਖਟਾਵਾਂਗੇ। ਅੱਗੇ ਵੀ ਮੈਂ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ, ਉਹ ਦੋ ਚਾਰ ਪੰਜ ਦਿਨ ਨੂੰ ਇਹਨਾਂ ਨੂੰ ਨੋਟਿਸ ਆ ਜਾਣਾ, ਜਦ ਕਿ ਰੂਪ ਸਿੰਘ ਨੂੰ ਹਾਈ ਕੋਰਟ ਦੇ ਵਿੱਚੋਂ ਪ੍ਰੋਟੈਕਸ਼ਨ ਮਿਲੀ ਹੋਈ ਹੈ, ਇਸੇ ਐਸਐਚਓ ਕੋਲ ਆਰਡਰ ਆਏ ਹੋਇਆ, ਤੇ ਉਹ ਉਲਟਾ ਇਹਨੂੰ ਕਹਿੰਦਾ ਵੀ ਤੈਨੂੰ ਪੁਲਿਸ ਪ੍ਰੋਟੈਕਸ਼ਨ ਨਹੀਂ ਦੇਣੀ, ਤੇਰੇ ਉੱਤੇ ਪਰਚੀ ਦੇਣੀ ਹੈ।
ਹਾਂ ਗੁੜੀਆ, ਕੀ ਗੱਲਬਾਤ ਹੋਈ ਹੈ ਜਿਹੜੀ ਅ, ਧਰਨਾ ਦੇਣਾ ਪੈ ਗਿਆ ਅੱਜ ਤੁਹਾਨੂੰ?
ਮੇਰੇ ਡੈਡੀ ਦੀ ਸਾਡੀ ਪੈਲੀ ਹੈ ਭਰਿਆਲ ਹਰਚੰਦਾਂ 'ਚ। ਉੱਥੇ ਜਗੀਰ ਸਿੰਘ, ਉਹਦੇ ਪੁੱਤਰ ਮਲਕੀਤ ਸਿੰਘ ਅਤੇ ਮੰਨੂ ਨੇ ਨਜਾਇਜ਼ ਰਸਤਾ ਪਾਇਆ ਸਾਡੀ ਪੈਲੀ 'ਚੋਂ। ਚਾਰ ਮਹੀਨੇ ਹੋ ਗਿਆ ਸਾਨੂੰ ਉਹਨਾਂ ਨੂੰ ਰੋਕਦੇ। ਜਦੋਂ ਉਹਨਾਂ ਨੂੰ ਰੋਕਣ ਜਾਓ, ਉਦੋਂ ਉਹ ਸਾਡੇ 'ਤੇ ਕੋਈ ਨਾ ਕੋਈ ਐਫ ਆਈ ਆਰ ਕਰਵਾ ਦਿੰਦੇ ਹੈ ਅਤੇ ਜਦੋਂ ਉਹਨਾਂ ਨੂੰ ਖੁਦ ਰੋਕਣ ਜਾਓ, ਉਹ ਮਾਰ ਕੁਟਾਈ ਕਰਦੇ ਹੈ ਅਤੇ ਵਾਪਸ ਭੇਜ ਦਿੰਦੇ ਹੈ। ਕੱਲ੍ਹ ਡੈਡੀ ਨੇ ਦੁਪਹਿਰ ਵੇਲੇ ਮੀਡੀਆ 'ਚ ਰਿਪੋਰਟ ਕਢਵਾਈ ਹੈ ਕਿ ਸਾਡੀ ਪੈਲੀ 'ਚ ਰਸਤਾ ਪਾਇਆ। ਉਹਦੇ ਬਾਅਦ ਡੈਡੀ ਨੇ ਉੱਥੇ ਟੋਏ ਮਰਵਾਏ ਆ ਜੇ ਸੀ ਬੀ ਨਾਲ। ਡੈਡੀ ਨੂੰ ਉੱਥੋਂ ਜਾਂਦੇ ਦੇਖ ਕੇ ਹੀ ਉਹਨਾਂ ਨੇ ਟੋਏ ਪੂਰਤੇ ਹੈ। ਜਦੋਂ ਰਾਤੀ ਗੱਡੀਆਂ ਲੰਘੀਆਂ, ਦੋ ਗੱਡੀਆਂ ਲੰਘ ਗਈਆਂ, ਉਹਦੇ ਬਾਅਦ ਡੈਡੀ ਨੇ ਤੀਜੀ ਗੱਡੀ ਰੋਕ ਲਈ ਹੈ। ਗੱਡੀ ਰੋਕਣ ਦੇ ਨਾਲ ਹੀ ਉਹਦੀ ਤਿੰਨ ਚਾਰ ਗੱਡੀਆਂ ਆਈਆਂ ਨੇ, ਦੋ ਟਿੱਪਰ ਭਰ ਕੇ ਆਏ, ਇੱਕ ਜੇਸੀਬੀ ਆਈ ਹੈ, ਇੱਕ ਬਲੈਰੋ ਆਈ ਹੈ। ਬਲੈਰੋ ਜਿਹੜੀ ਸੀ ਉਹ ਜਗੀਰ ਸਿੰਘ ਦੀ ਆਪਣੀ ਹੀ ਭਰ ਕੇ ਆਈ ਹੈ, ਜਿਹਦੇ 'ਚ ਉਹਨਾਂ ਨੇ ਕਿਰਪਾਨਾਂ, ਗੰਡਾਸੇ ਸਭ ਕੁਛ ਫੜਿਆ ਹੈ। ਪੁਲਿਸ ਨਾਲ ਹੈ, ਏਐਸਆਈ ਬਲਕਾਰ ਸਿੰਘ ਉਹਦੇ ਨਾਲ ਸੀ, ਉਹਦੀ ਗੱਡੀ 'ਚ ਬਹਿ ਕੇ ਆਇਆ ਹੈ। ਗੱਲ ਉਹਨਾਂ ਨੇ ਲਲਕਾਰਾ ਮਾਰ ਕੇ ਬਾਹਰ ਆ ਕੇ ਬੋਲੇ ਹੈ। ਜਦੋਂ ਉਹਨਾਂ ਨੇ ਗੱਲ ਕੀਤੀ ਹੈ, ਉਹਨਾਂ ਨੇ ਏਐਸਆਈ ਦੀ ਸ਼ਹਿ ਨਾਲ ਮੇਰੇ ਡੈਡੀ 'ਤੇ ਹਮਲਾ ਕਰਤਾ ਹੈ, ਜਿਹਦੇ ਨਾਲ ਮੇਰੇ ਡੈਡੀ ਦੀ ਦੋਨੋਂ ਲੱਤਾਂ ਫ੍ਰੈਕਚਰ ਹੋ ਗਈਆਂ ਨੇ। ਹੁਣ ਅਸੀਂ ਥਾਣੇ ਦੇ ਬਾਹਰ ਧਰਨਾ ਦਿੱਤਾ ਹੈ। ਇੱਥੇ ਐਪਲੀ ਐਫ ਆਈ ਆਰ ਚੁਰਾਨਵੇਂ ਦਰਜ ਹੋਈ ਹੈ।
ਸਾਨੂੰ ਮੰਗ ਸਾਡੀ ਮੰਗ ਪੂਰੀ ਕੀਤੀ।
ਸਾਡੀ ਮੰਗ ਪੂਰੀ ਕੀਤੀ ਜਾਏ, ਮੇਰੇ ਫਾਦਰ ਰੂਪ ਸਿੰਘ ਨੂੰ ਪ੍ਰੋਟੈਕਸ਼ਨ ਦਿੱਤੀ ਜਾਏ, ਸਾਡੇ ਘਰ ਦੇ ਬਾਹਰ ਪ੍ਰੋਟੈਕਸ਼ਨ ਦਿੱਤੀ ਜਾਏ। ਸਾਡੀ ਜਾਨ ਨੂੰ ਬਹੁਤ ਖਤਰਾ ਹੈ। ਸਾਨੂੰ ਹਜੇ ਤੱਕ ਧਮਕੀਆਂ ਆ ਰਹੀਆਂ ਕਿ ਰੂਪ ਸਿੰਘ ਦੀ ਡੈੱਡ ਬੋਡੀ ਸਾਡੇ ਤੱਕ ਪਹੁੰਚਾਓ। ਇਸ ਵਾਸਤੇ ਸਾਡੀ ਮੰਗ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ। ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ। ਸਾਡੀ ਇੱਥੇ ਐਪਲੀਕੇ ਐਫ ਆਈ ਆਰ ਮਾਰਕ ਹੋ ਗਈ ਹੈ, ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੈ। ਸਾਨੂੰ ਯਕੀਨ ਹੈ ਕਿ ਅਗਰ ਕਾਰਵਾਈ ਹੋਏਗੀ ਤਦ ਹੀ ਇੱਥੋਂ ਧਰਨਾ ਚੁਕੋਏਗਾ, ਇਹਦੇ ਬਾਵਜੂਦ ਕੋਈ ਧਰਨਾ ਨਹੀਂ ਚੁਕੋਏਗਾ। ਜੋਗਿੰਦਰਪਾਲ ਮੇਰੇ ਡੈਡੀ ਦੇ ਵੱਡੇ ਭਰਾਵਾਂ ਵਰਗਾ, ਜਿਹਨੇ ਸਾਡਾ ਸਾਥ ਦਿੱਤਾ। ਮੇਰੇ ਰਿੰਪੀ ਮਾਮਾ ਇੱਥੇ ਖੜ੍ਹੇ ਨੇ, ਸਾਡੇ ਪਿੰਡ ਦਾ ਸਰਪੰਚ ਮਨਜੀਤ ਸਿੰਘ ਮੇਰੇ ਚਾਚਾ ਜੀ ਨੇ। ਸ ਸਭ ਦਾ ਸਾਨੂੰ ਮਾਣ ਹੈ ਜਿਹੜੇ ਸਾਡੇ ਨਾਲ ਖੜ੍ਹੇ ਨੇ ਹਾਲੇ ਤੱਕ। ਉਹਨਾਂ ਤੋਂ ਪੁੱਛੇ ਬਗੈਰ ਧਰਨਾ ਨਹੀਂ ਚੁੱਕਿਆ ਜਾਏਗਾ ਅਤੇ ਸਾਨੂੰ ਇਨਸਾਫ ਚਾਹੀਦਾ ਹੈ।
ਝਗੜਾ ਹੋਇਆ, ਮਾਈਨਿੰਗ ਨੂੰ ਲੈ ਕੇ ਹੋਇਆ ਔਰ ਬੰਦੇ ਤੇ ਕਾਫੀ ਸੱਟਾਂ ਵੀ ਲੱਗੀਆਂ ਨੇ। ਕੀ ਮਾਮਲਾ ਆ ਔਰ ਧਰਨਾ ਵੀ ਦਿੱਤਾ ਗਿਆ?
ਨਹੀਂ ਬ੍ਰਦਰ, ਇਸ ਤਰ੍ਹਾਂ ਸੀਗਾ ਕਿ ਉਹਦੇ ਵਿੱਚ ਨਾ ਅ, ਜਿਹੜੀ ਮਾਈਨਿੰਗ ਦੀ ਆਕਸ਼ਨ ਹੋਈ ਹੈ, ਜਿਹੜੀ ਪਿੱਟ ਉੱਥੇ ਹੈਗੀ ਹੈ, ਉੱਥੇ ਮਾਈਨਿੰਗ ਚੱਲ ਰਹੀ ਹੈ। ਮਾਈਨਿੰਗ ਡਿਪਾਰਟਮੈਂਟ ਵਾਲਿਆਂ ਨੂੰ ਪਤਾ ਕਿ ਉਹ ਮਾਈਨਿੰਗ ਜਿਹੜੀ ਪਿੱਟ ਹੈਗੀ ਹੈ, ਜਿਹੜੀ ਉਹਨਾਂ ਉੱਥੇ ਆਕਸ਼ਨ ਕੀਤੀ ਹੋਈ ਹੈ, ਉੱਥੇ ਮਾਈਨਿੰਗ ਚੱਲ ਰਹੀ ਸੀਗੀ। ਲੇਕਿਨ ਉਹਦੇ ਵਿੱਚ ਇਹ ਸੀਗਾ ਕੋਈ ਉਹਨਾਂ ਦੇ ਟਰੱਕ ਸੀਗੇ ਜਿਹੜੇ ਉੱਥੋਂ ਕ੍ਰਸ਼ਰ ਲੈ ਕੇ ਆਉਂਦੇ ਨੇ, ਉਹ ਲੰਘ ਰਹੇ ਹੋਣੇ ਆ ਅਤੇ ਜਿਹਦੇ ਵਿੱਚ ਦੂਸਰੀ ਪਾਰਟੀ ਨੇ ਇਤਰਾਜ਼ ਕੀਤਾ, ਅ, ਰੂ- ਰੂਪ ਸਿੰਘ ਹੋਣਾਂ ਦੀ ਪਾਰਟੀ ਨੇ, ਕਿ ਸਾਡੀ ਜਗ੍ਹਾ ਵਿੱਚੋਂ ਟਰੱਕ ਲੰਘ ਰਹੇ ਨੇ। ਉਹ ਉੱਥੇ ਆ ਗਏ ਨੇ, ਉੱਥੇ ਆ ਕੇ ਦੋਵਾਂ ਦੀ ਆਪਸ 'ਚ ਤਕਰਾਰਬਾਜ਼ੀ ਹੋ ਗਈ ਹੈ, ਜਿਹਦੇ ਵਿੱਚ ਉਹ ਝਗੜਾ ਹੋਇਆ ਹੈਗਾ ਟਰੱਕ ਨੂੰ ਲੈ ਕੇ ਵਿੱਚੋਂ ਲੰਘਣ ਨੂੰ ਰਸਤੇ 'ਚੋਂ। ਸੋ ਉਹਦੇ ਸਬੰਧ ਵਿੱਚ ਜਿਹੜਾ ਹੈਗਾ ਆਪਾਂ ਉਹ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕਰ ਦਿੱਤੀ ਹੈਗੀ ਹੈ। ਐਕਚੁਅਲੀ ਸੱਟਾਂ ਜਿਹੜੀਆਂ ਅ, ਦੋਨਾਂ ਪਾਰਟੀਆਂ ਦੇ ਲੱਗੀਆਂ ਨੇ, ਜਿਹੜੀ ਸਾਡੇ ਕੋਲ ਰਿਪੋਰਟ ਆਈ ਹੈਗੀ ਹੈ। ਸੋ ਆਪਾਂ ਫਿਰ ਵੀ ਅ, ਜਿਹੜਾ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕਰ ਦਿੱਤੀ ਹੈ। ਉਹ ਤੋਂ ਬਾਅਦ ਜਿਹੜੇ ਵੀ ਤਫਤੀਸ਼ ਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਪੁਲਿਸ ਮੁਲਾਜ਼ਮ ਵੀ ਉੱਥੇ ਤੈਨਾਤ ਨੇ ਔਰ ਉਸੇ ਦੌਰਾਨ ਹੀ ਜਿਹੜਾ ਹੈ ਲੜਾਈ ਹੁੰਦੀ ਹੋਈ ਦਿਖਾਈ ਦੇ ਰਹੀ ਹੈ।
ਉਹ ਜਦੋਂ ਪਤਾ ਲੱਗਾ ਸੀਗਾ, ਕਾਲ ਆਈ ਸੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਉੱਥੇ ਅ, ਦੋਵਾਂ ਪਾਰਟੀਆਂ ਦੀ ਤਕਰਾਰਬਾਜ਼ੀ ਚੱਲ ਰਹੀ ਹੈ, ਉੱਥੇ ਜਿਹੜੇ ਆਪਣੇ ਆਫੀਸਰ ਗਏ ਨੇ, ਜੋ ਵੀ ਉਹਨਾਂ ਦੇ ਵਿੱਚ ਹੈਗੀ ਆ ਉਹ ਆਪਾਂ ਵਾਚ ਰਹੇ ਹਾਂ। ਉਹ ਜੋ ਵੀ ਉਹਦੇ ਵਿੱਚ ਸਾਨੂੰ ਲੱਗੇਗਾ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਜਾਵੇਗਾ।
ਤੇ ਜਿਹੜਾ ਇਹਨਾਂ ਨੇ ਧਰਨਾ ਦਿੱਤਾ, ਉਹਨਾਂ ਨੂੰ ਕੋਈ ਭਰੋਸਾ ਦਿੱਤਾ ਗਿਆ?
ਨਹੀਂ, ਉਹਨਾਂ ਨੂੰ ਦੱਸ ਦਿੱਤਾ ਜੀ ਕਿ ਜੋ ਕਾਨੂੰਨ- ਕਾਨੂੰਨੀ ਬਣਦੀ ਕਾਰਵਾਈ ਉਹ ਕਰ ਦਿੱਤੀ ਹੈ, ਬਿਆਨ ਲਿਖ ਲਏ ਉਹਨਾਂ ਦੇ, ਆਪਾਂ ਐਫ I R ਦਰਜ ਕਰਨ ਲੱਗੇ ਹਾਂ। ਬਾਕੀ ਜਿਹੜੇ ਦੂਸਰੀ ਪਾਰਟੀ ਦਾ ਮੈਡੀਕਲ ਹੈ, ਉਹ ਉਹਨਾਂ ਦਾ ਕਾਰਵਾਈ ਕਰ ਦਿੱਤੀ ਜਾਏਗੀ।
ਕਿੰਨੇ ਲੋਕ ਜ਼ਖਮੀ ਹੋਏ ਇਸ?
ਅ, ਇੱਕ ਪਾਸਿਓਂ ਤੇ ਦੋਵਾਂ ਪਾਸੇ ਦੋ ਦੋ ਵਿਅਕਤੀ ਜਿਹੜੇ ਉਹ ਜ਼ਖਮੀ ਨੇ ਜੀ।